ਲੋਕ ਸਭਾ ਚੋਣਾਂ ਦੇ ਨਤੀਜੇ ਐਲਾਨੇ ਜਾ ਚੁੱਕੇ ਨੇ। ਯੂਪੀ ਦੇ ਵਿੱਚ ਭਾਜਪਾ ਨੂੰ ਵੱਡਾ ਝਟਕਾ ਮਿਲਿਆ। ਇੱਥੇ 80 ਸੀਟਾਂ ਵਿੱਚੋਂ ਐਸਪੀਏ ਨੂੰ 37, ਭਾਜਪਾ ਨੂੰ 33, ਕਾਂਗਰਸ ਨੂੰ 6, ਆਰਐਲਡੀ ਨੂੰ 2, ਆਜ਼ਾਦ ਸਮਾਜ ਪਾਰਟੀ ਨੂੰ 1 ਅਤੇ ਆਪਣਾ ਦਲ ਨੂੰ 1 ਸੀਟ ਮਿਲੀ ਹੈ। ਯੂਪੀ ਦੇ ਵਿੱਚ ਸਭ ਤੋਂ ਹੈਰਾਨ ਕਰਨ ਵਾਲੇ ਅੰਕੜੇ ਅਯੋਧਿਆ ਤੋਂ ਸਾਹਮਣੇ ਆਏ ਨੇ। ਅਯੋਧਿਆ ਤੋਂ ਸਮਾਜਵਾਦੀ ਪਾਰਟੀ ਦੇ ਉਮੀਦਵਾਰ ਅਵਧੇਸ਼ ਪ੍ਰਸਾਦ ਨੇ 54,567 ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਉਹਨਾਂ ਨੇ ਕੁੱਲ 5,54,299 ਵੋਟਾਂ ਮਿਲੀਆਂ ਨੇ, ਜਦਕਿ ਭਾਜਪਾ ਉਮੀਦਵਾਰ ਨੂੰ 4,99,000 ਦੇ ਕਰੀਬ ਜਿਹੜੀਆਂ ਵੋਟਾਂ ਮਿਲੀਆਂ ਨੇ। ਬਸਪਾ ਦੇ ਸਚਿਦਾਨੰਦ ਪਾਂਡੇ ਤੀਜੇ ਨੰਬਰ ਤੇ ਰਹੇ ਨੇ। ਜੇ ਗੱਲ ਕੀਤੀ ਜਾਵੇ ਅਯੋਧਿਆ ਦੀ ਤਾਂ ਕਾਰਨ ਕੀ ਰਹੇ ਨੇ ਅਯੋਧਿਆ ਤੋਂ ਭਾਜਪਾ ਦੇ ਹਾਰਨ ਦੇ, ਤੁਹਾਨੂੰ ਹੈਰਾਨ ਕਰ ਦੇਣਗੇ। ਅਯੋਧਿਆ ਦੇ ਵਿੱਚ ਪਾਸੀ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਹੈ। ਅਜਿਹੇ ਦੇ ਵਿੱਚ ਐਸਪੀਏ ਨੇ ਅਯੋਧਿਆ ਦੇ ਵਿੱਚ ਪਾਸੀ ਚਿਹਰੇ ਅਵਧੇਸ਼ ਪ੍ਰਸਾਦ ਨੂੰ ਆਪਣਾ ਉਮੀਦਵਾਰ ਬਣਾਇਆ। ਅਵਧੇਸ਼ ਪ੍ਰਸਾਦ ਯੂਪੀ ਦੀ ਰਾਜਨੀਤੀ ਦੇ ਵਿੱਚ ਦਲਿਤਾਂ ਦਾ ਇੱਕ ਵੱਡਾ ਚਿਹਰਾ ਹੈ। ਉਹਨਾਂ ਦੀ ਛਵੀ ਜ਼ਮੀਨੀ ਪੱਧਰ ਦੇ ਨੇਤਾ ਦੀ ਹੈ। ਐਸਪੀਏ ਨੂੰ ਅਯੋਧਿਆ ਵਿੱਚ ਦਲਿਤਾਂ ਦੀਆਂ ਬਹੁਤ ਵੋਟਾਂ ਮਿਲੀਆਂ ਨੇ। ਅਵਧੇਸ਼ ਦੀ ਪ੍ਰਸਿੱਧੀ, ਐਸਪੀਏ ਉਮੀਦਵਾਰ ਅਵਧੇਸ਼ ਪ੍ਰਸਾਦ ਦੀ ਅਯੋਧਿਆ ਦੇ ਲੋਕਾਂ ਤੇ ਚੰਗੀ ਪਕੜ ਹੈ। ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਉਹ 9 ਵਾਰ ਵਿਧਾਇਕ ਰਹਿ ਚੁੱਕੇ ਨੇ ਅਤੇ ਮੰਤਰੀ ਵੀ ਰਹਿ ਚੁੱਕੇ ਨੇ। ਉਹ ਸਮਾਜਵਾਦੀ ਪਾਰਟੀ ਦੇ ਸੰਸਥਾਪਕ ਮੈਂਬਰਾਂ ਵਿੱਚੋਂ ਇੱਕ ਨੇ। ਅਯੋਧਿਆ ਤੋਂ ਭਾਜਪਾ ਉਮੀਦਵਾਰ ਦੇ ਸੰਵਿਧਾਨ ਨੂੰ ਲੈ ਕੇ ਦਿੱਤੇ ਬਿਆਨ ਤੇ ਪਰਛਾਵਾਂ ਛਾਇਆ ਹੋਇਆ ਸੀ। ਲੱਲੂ ਸਿੰਘ ਉਹੀ ਨੇਤਾ ਹਨ ਜਿਨ੍ਹਾਂ ਨੇ ਕਿਹਾ ਸੀ ਕਿ ਮੋਦੀ ਸਰਕਾਰ ਨੂੰ 400 ਸੀਟਾਂ ਚਾਹੀਦੀਆਂ ਨੇ, ਕਿਉਂਕਿ ਸੰਵਿਧਾਨ ਬਦਲਣਾ ਹੈ। ਉਹਨਾਂ ਦੇ ਬਿਆਨ ਦਾ ਖਮਿਆਜਾ ਭਾਜਪਾ ਨੂੰ ਭੁਗਤਣਾ ਪਿਆ। ਦੱਸ ਦਈਏ ਕਿ ਲੱਲੂ ਸਿੰਘ ਅਯੋਧਿਆ ਤੋਂ 2 ਵਾਰ ਸੰਸਦ ਮੈਂਬਰ ਹਨ। ਭਾਜਪਾ ਨੇ ਉਹਨਾਂ ਨੂੰ ਤੀਜੀ ਵਾਰ ਆਪਣਾ ਉਮੀਦਵਾਰ ਬਣਾਇਆ। ਉੱਥੇ ਅਯੋਧਿਆ ਦੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਵਿਕਾਸ ਕਾਰਜ ਨਾ ਹੋਣ ਕਾਰਨ ਲਾਲੂ ਨੂੰ ਲੈ ਕੇ ਲੋਕਾਂ 'ਚ ਕਾਫੀ ਨਾਰਾਜ਼ਗੀ ਸੀ। ਰਾਮ ਮੰਦਿਰ ਤੇ ਧਿਆਨ ਕੇਂਦਰਿਤ ਕਰਨ ਕਾਰਨ ਜਨਤਕ ਮੁੱਦੇ ਪਿੱਛੇ ਰਹਿ ਗਏ, ਜਿਸ ਦਾ ਅਸਰ ਇਹ ਹੋਇਆ ਕਿ ਲੱਲੂ ਨੂੰ ਘੱਟ ਵੋਟਾਂ ਮਿਲੀਆਂ। ਅਯੋਧਿਆ ਦੇ ਵਿੱਚ 14 ਕਿਲੋਮੀਟਰ ਲੰਬਾ ਰਾਮਪਥ ਬਣਾਇਆ ਗਿਆ ਸੀ। ਇਸ ਤੋਂ ਇਲਾਵਾ ਭਗਤੀ ਪਾਠ ਅਤੇ ਰਾਮ ਜਨਮ ਭੂਮੀ ਪਾਠ ਵੀ ਬਣਾਏ ਗਏ। ਅਜਿਹੇ ਦੇ ਵਿੱਚ ਇਸ ਦੀ ਲਪੇਟ ਦੇ ਵਿੱਚ ਆਉਣ ਵਾਲੇ ਘਰਾਂ ਤੇ ਦੁਕਾਨਾਂ ਨੂੰ ਨੁਕਸਾਨ ਪਹੁੰਚਾਇਆ, ਪਰ ਹਰ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ। ਉੱਥੇ ਰਾਖਵਾਂਕਰਨ ਵੀ ਇੱਕ ਵੱਡਾ ਕਾਰਨ ਰਿਹਾ। ਅਯੋਧਿਆ ਦੇ ਵਿੱਚ ਭਾਜਪਾ ਦੀ ਬਿਆਨਬਾਜ਼ੀ ਅਤੇ ਇਸ ਦੇ ਨੇਤਾਵਾਂ ਦਾ ਪ੍ਰਚਾਰ ਵੀ ਭਾਰੀ ਰਿਹਾ। ਲੋਕਾਂ ਵਿੱਚ ਸੁਨੇਹਾ ਦਿੱਤਾ ਗਿਆ ਕਿ ਭਾਜਪਾ ਰਾਖਵਾਂਕਰਨ ਨੂੰ ਖਤਮ ਕਰੇਗੀ। ਉੱਥੇ ਨੌਜਵਾਨਾਂ ਦੇ ਵਿੱਚ ਵੀ ਕਾਫੀ ਗੁੱਸਾ ਸੀ ਭਾਜਪਾ ਨੂੰ ਲੈ ਕੇ। ਨੌਜਵਾਨ ਅਗਨੀਵੀਰ ਸਕੀਮ ਨੂੰ ਲੈ ਕੇ ਸਰਕਾਰ ਦੇ ਨਾਲ ਸਹਿਮਤ ਨਹੀਂ ਜਾਪਦਾ। ਇਸ ਦੇ ਨਾਲ ਹੀ ਬੇਰੁਜ਼ਗਾਰੀ ਅਤੇ ਪੇਪਰ ਲੀਕ ਵੀ ਨੌਜਵਾਨਾਂ ਦੇ ਗੁੱਸੇ ਦਾ ਅਹਿਮ ਕਾਰਨ ਰਹੇ। ਉੱਥੇ ਹੀ ਕਾਂਗਰਸ ਲਈ ਦਲਿਤ ਜਿਹੜੇ ਆ ਫਾਇਦੇਮੰਦ ਰਹੇ। ਜਿੱਥੇ ਭਾਜਪਾ ਦੇ ਖਿਲਾਫ ਅਯੋਧਿਆ ਦੇ ਦਲਿਤਾਂ ਵਿੱਚ ਨਾਰਾਜ਼ਗੀ ਸੀ, ਉੱਥੇ ਕਾਂਗਰਸ ਦੇ ਲਈ ਵੀ ਨਰਮ ਕੋਨਾ ਸੀ, ਜਿਸ ਦਾ ਅਸਰ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ।